ਹਾਂਜੀ, ਸਵਾਗਤ ਹੈ ਜੀ ਕਿਸਾਨ ਵੀਰੋ ਤੁਹਾਡਾ ਆਪਣੇ Aulakh Dairy Farm channel ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆਪਾਂ ਪਿੰਡ ਸੁੱਖਣ ਵਾਲਾ ਪਿੰਡ। ਸੁੱਖਣ ਵਾਲਾ ਪਿੰਡ ਕਿਸਾਨ ਵੀਰੋ ਫਰੀਦਕੋਟ ਜ਼ਿਲ੍ਹੇ ਦਾ ਤੇ ਨਾਲ ਲੱਗਦੇ ਪਿੰਡ ਇੱਕ ਪਾਸੇ ਡੋਕ ਰਹਿ ਜਾਂਦਾ ਕਿਸਾਨ ਵੀਰੋ, ਤੇ ਬਾਹਰ ਬਾਈ ਦਾ ਢਾਣੀ 'ਚ ਘਰ ਹੈ ਤੇ ਇੱਕ ਪਾਸੇ ਜਿਹੜਾ ਪਿੰਡ ਨਵਾਂ ਕਿਲ੍ਹਾ ਰਹਿ ਜਾਂਦਾ। ਫਰੀਦਕੋਟ ਤੋਂ ਵਾਇਆ ਕੰਮਿਆ ਆਪਣਾ ਨਵਾਂ ਕਿਲ੍ਹਾ ਹੋ ਕੇ ਜਦੋਂ ਭੰਗੇ ਵਾਲੇ ਨੂੰ ਜਾਈਏ ਤੇ ਡੋਕ ਸੜਕ ਤੇ ਵੀਰ ਦਾ ਘਰ ਆ, ਬਾਹਰ ਢਾਣੀ ਹੈ। ਬਾਈ ਦਾ ਖੇਤੀਬਾੜੀ ਦੇ ਨਾਲ ਨਾਲ ਸੋਹਣਾ ਵੀਰ ਦਾ ਪਸ਼ੂ ਪਾਲਣ ਦਾ ਕੰਮ ਹੈ। ਗਾਵਾਂ ਵੀ ਵੀਰ ਕੋਲੇ ਰੱਖੀਆਂ ਤੇ ਚੰਗੀਆਂ ਮੱਝਾਂ ਵੀਰ ਕੋਲੇ ਹਨ ਹੈਗੀਆਂ। ਸੋਹਣੇ ਪਸ਼ੂ ਆ ਵੀਰ ਕੋਲੇ, ਨਾਲ ਖੇਤੀਬਾੜੀ ਦਾ ਕੰਮ ਹੈ ਤੇ ਨਾਲ ਸੋਹਣਾ ਪਸ਼ੂ ਪਾਲਣ ਦਾ ਕਿੱਤਾ ਵੀ ਵੀਰ ਕਰਦਾ, ਸ਼ੌਂਕ ਨਾਲ ਕਿੱਤਾ ਕਰਦਾ ਬਾਈ। ਘਰੇਲੂ ਪਰਿਵਾਰ ਹੈ ਇੱਕ। ਤੇ ਸਾਹਮਣੇ ਤੁਸੀਂ ਸਕਰੀਨ ਤੇ ਇੱਕ ਬੜੀ ਸੋਹਣੀ ਝੋਟੀ ਦੇਖ ਰਹੇ ਹੋ ਕਿਸਾਨ ਵੀਰੋ। ਸੂਆ ਪਹਿਲਾ ਸੂਗੀ ਤੇ ਬੜੀ ਸੋਹਣੀ ਝੋਟੀ ਹੈ। ਬਣਦੀ ਇਹਦੀ ਸਾਰੀ ਡਿਟੇਲ ਜਿਹੜੀ ਆਪਾਂ ਵੀਰ ਤੋਂ ਲੈ ਲੈਣੀ ਹੈ। ਪਹਿਲਾਂ ਤੋਰਾਂਗੇ ਤੇ ਫੇਰ ਇਹਦੀ ਬਣਦੀ ਸਾਰੀ ਡਿਟੇਲ ਲੈ ਲੈਂਦੇ ਹਾਂ। ਤੁਰਦੀ ਦੀ ਤੁਸੀਂ ਜੱਜਮੈਂਟ ਲਾਇਓ ਕਿਸਾਨ ਵੀਰੋ, ਬੜੀ ਸੋਹਣੀ ਝੋਟੀ ਹੈ। ਵੀਡੀਓ ਨਾਲ ਅੰਤ ਤੱਕ ਤੁਸੀਂ ਜੁੜੇ ਰਹੋ। ਵੀਰ ਸੋਹਣਾ ਪਸ਼ੂ ਪਾਲਣ ਹੈ ਤੇ ਸੋਹਣੀ ਝੋਟੀ ਹੈ। ਕਿਹੜੇ ਟੀਕੇ ਦੀ ਹੈ, ਕੀ ਹਿਸਾਬ ਕਿਤਾਬ ਹੈ, ਸਾਰਾ ਤੁਹਾਨੂੰ ਪੁੱਛ ਕੇ ਦੱਸਾਂਗੇ। ਬੜੀ ਸੋਹਣੀ ਝੋਟੀ ਹੈ, ਤੁਰਦੀ ਦੀ ਜੱਜਮੈਂਟ ਲਾਓ। ਵੇਖੋ ਤੁਸੀਂ ਝੋਟੀ, ਥਣ ਬੜਾ ਸੋਹਣਾ ਲੱਗਿਆ, ਮੁੱਠੀ ਦੀ ਚੁਆਈ ਵਾਲਾ ਮੋਟਾ ਥਣ ਹੈ। ਮੋੜ ਲਿਓ ਬਾਈ ਜੀ। ਤੇ ਫੇਸ ਕੁਆਲਿਟੀ ਬੜੀ ਸੋਹਣੀ ਹੈ, ਸਾਰੀ ਜੈਡ ਬਲੈਕ ਹੈ। ਫੇਸ ਕੁਆਲਿਟੀ ਤੇ ਸਿੰਗਾਂ ਦੀ ਬਣਤਰ ਬੜੀ ਸੋਹਣੀ ਹੈ ਕਿਸਾਨ ਵੀਰੋ। ਅਗਾੜੀ ਪਿਛਾੜੀ ਲੇਵੇ ਦੀ ਬੜੀ ਇੱਕ ਚੰਗੀ ਝੋਟੀ ਆਪਾਂ ਕਹਿ ਸਕਦੇ ਹਾਂ ਕਿਸਾਨ ਵੀਰੋ। ਬਾਕੀ ਬਣਦੀ ਸਾਰੀ ਡਿਟੇਲ ਜਿਹੜੀ ਆਪਾਂ ਵੀਰ ਤੋਂ ਲੈ ਲੈਣੀ ਹੈ। ਤੇ ਸੋਹਣਾ ਇਹਨੇ ਲੇਵਾ ਤਿਆਰ ਕਰਨਾ ਹੈ। ਵੀਰ ਦੇ ਪਸ਼ੂ ਚੰਗਾ ਦੁੱਧ ਦਿੰਦੇ ਆ। ਵੀਰ ਕਹਿੰਦਾ ਵੀ ਪਹਿਲੇ ਸੂਈ ਸੂ ਕੇ ਆਪਣੇ ਸੋਹਣਾ ਝੋਟੀਆਂ ਦੁੱਧ ਦਿੰਦੀਆਂ। ਅਗਾੜੀ ਪਿਛਾੜੀ ਲੇਵੇ ਦੀ ਆਪਾਂ ਬਣਤਰ ਸਾਰੀ ਤੁਹਾਨੂੰ ਵਿਖਾਤੀ ਹੈ। ਆਜੋ ਲੈਨੇ ਆ ਬਾਈ ਤੋਂ ਡਿਟੇਲ ਇਹਦੀ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਆਪਣਾ ਹੀ ਨਾਂ ਦੱਸਿਓ ਜੀ।
ਮੇਰਾ ਨਾਮ ਬਾਈ ਗੁਰਪਿੰਦਰ ਸਿੰਘ।
ਤੇ ਪਿੰਡ ਜੀ?
ਪਿੰਡ ਵੀਰੇ ਸੁੱਖਣ ਵਾਲਾ।
ਠੀਕ ਹੈ ਜੀ, ਬਾਹਰ ਖੇਤਾਂ 'ਚ ਢਾਣੀ ਆ ਆਪਣੀ।
ਹਾਂਜੀ ਵੀਰੇ, ਆਪਾਂ ਡੋਕ ਨੂੰ ਜਦੋਂ ਜਾਂਦੇ ਸੁੱਖਣ ਵਾਲੇ ਤੋਂ ਤੇ ਢਾਣੀ 'ਚ ਆਪਣਾ ਘਰ ਹੈ।
ਠੀਕ ਹੈ ਜੀ, ਤੇ ਮੋਬਾਈਲ ਨੰਬਰ ਬੋਲਿਓ ਜੀ।
ਪਚਾਨਵੇਂ ਜ਼ੀਰੋ ਦਸ ਚੌਦਾਂ ਇੱਕ ਸੌ ਪੈਂਹਠ।
ਠੀਕ ਹੈ ਜੀ। ਤੇ ਬਾਈ ਜੀ, ਇਹ ਨਾਲ ਗਾਵਾਂ ਦੇ ਫਿਰ ਸੋਹਣੇ ਆਪਣੇ ਪਸ਼ੂ ਸਾਰੇ ਰੱਖੇ ਵੇ ਆ ਤੇ ਮਈਆਂ ਦਾ ਵੀ?
ਹਾਂਜੀ ਹਾਂਜੀ ਵੀਰੇ, ਆਪਾਂ ਨਾਲ ਗਾਇਆਂ ਦਾ ਵੀ ਕੰਮ ਕਰਦੇ ਆਂ ਤੇ ਆਪਦੀ ਹੋਮ ਵੀ ਬਰੀਡ ਬਣਾ ਰਹੇ ਹਾਂ ਆਪਾਂ।
ਅੱਛਾ ਜੀ। ਠੀਕ ਹੈ ਜੀ।
ਤੇ ਇਹ ਆਪਣੇ ਜਪੀ ਆਉਂਦਾ ਜੀ, ਜਪਕੀਰਤ ਬੀਲੇ ਵਾਲੇ ਵਾਲਾ।
ਤੇ ਇੱਥੇ ਡਾਕਟਰ ਸਾਹਿਬ ਕਿਹੜੇ ਆਉਂਦੇ ਜੀ ਤੁਹਾਡੇ ਕੋਲ? ਜਪਕੀਰਤ ਸਿੰਘ ਸੰਧੂ ਬੀਲੇ ਵਾਲੇ ਵਾਲੇ।
ਹਾਂਜੀ
ਠੀਕ ਹੈ ਜੀ। ਤੇ ਉਹਨਾਂ ਦੇ ਹੀ ਇਹ ਜਿਹੜੇ ਮਈਆਂ ਦੇ ਵੀ ਕੱਟੀਆਂ ਕੁੱਟੀਆਂ ਦੇ ਟੀਕੇ ਸਾਰੇ ਭਰੇ ਆ ਉਹਨਾਂ ਦੀ?
ਹਾਂਜੀ ਬਾਈ, ਉਹਨਾਂ ਦੀ ਇਹ ਝੋਟੀ ਦੇ ਵੀ ਟੀਕਾ ਉਹਨਾਂ ਨੇ ਭਰਿਆ ਏ।
ਆਪ ਵੀ?
ਆਪ ਵੀ, ਤੇ ਇਹ ਉਸ ਮੱਝ ਦੀ ਹੈਗੀ ਹੈ।
ਠੀਕ ਹੈ ਜੀ, ਚੰਗੀ ਸੀ ਇਹਦੀ ਮਾਂ।
ਹਾਂ, ਇਹਦੇ ਜਾਣੀ ਕਿ ਆਪਾਂ ਅਠਾਰਾਂ ਲੀਟਰ ਇਹ ਮੱਝ ਦਾ ਦੁੱਧ ਚੋਇਆ ਵਾ।
ਜਿਹਦੀ ਇਹ ਝੋਟੀ ਹੈ।
ਜਿਹਦੀ ਇਹ ਝੋਟੀ ਹੈ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਇਹ ਸੂਆ ਪਹਿਲਾਂ ਹੀ ਸੂਗੀ?
ਇਹ ਪਹਿਲਾ ਸੂਆ ਸੂਗੀ ਜੀ।
ਤੇ ਕਿੰਨੇ ਕ ਦਿਨ ਬਾਈ ਜੀ ਇਹਦੇ ਰਹਿੰਦੇ?
ਇਹਦੇ ਜੀ ਪੰਦਰਾਂ ਤਰੀਕ ਨੂੰ ਨੈਟ ਦਿਨ ਪੂਰੇ ਹੈ।
ਪੰਦਰਾਂ ਤਰੀਕ ਨੂੰ।
ਹਾਂਜੀ।
ਤੇ ਜਾਣੀ ਕਿ ਹਜੇ ਪਏ ਆ, ਜਾਣੀ ਕਿ ਕੋਈ ਚਾਰ ਪੰਜ ਦਿਨ।
ਚਾਰ ਪੰਜ ਦਿਨ ਪੈਂਦੇ ਬਾਕੀ ਹੈ।
ਹਾਂ ਵੀ ਬਗਾਨੇ ਘਰੇ ਜਾ ਕੇ ਕੋਈ ਬਿੰਦ ਨੂੰ ਸੂਪੇ, ਝੱਟ ਨੂੰ ਸੂਪੇ, ਉਹ ਅੱਗੋਂ।
ਹਾਂ, ਉਹ ਤਾਂ ਹੀ ਫਿਰ ਆਪਾਂ ਕੋਈ ਕਹਿ ਨਹੀਂ ਸਕਦੇ।
ਹੁਣ ਵੀ ਤਿਆਰੀ ਸੋਹਣੀ ਹੈ।
ਹਾਂ, ਬਹੁਤ ਚੰਗੀ ਹੈ ਜੀ, ਥਣ ਮੁੱਠੀ ਵਾਲਾ ਹੈ।
ਹਾਂ
ਤੇ ਬਾਕੀ ਇਹਦੀ ਮਾਂ ਦਾ ਦੁੱਧ ਬਹੁਤ ਵਧੀਆ ਜੀ, ਟੀਕੇ ਵੀ ਚੰਗੇ ਦੀ ਹੈ।
ਠੀਕ, ਹਾਂ ਠੀਕ ਹੈ ਜੀ।
ਤੇ ਅੱਗੇ ਵੀ ਟੀਕਾ ਚੰਗਾ ਭਰਿਆ ਜੀ ਜਸਪ੍ਰੀਤ ਨੇ।
ਵੀ ਜੇ ਕੋਈ ਆਪਣੇ ਨਾਲ ਸੌਦਾ ਕਰਦਾ ਬਾਈ ਜੀ ਤੇ ਆਪਾਂ ਪੁੱਛ ਕੇ ਡਿਟੇਲ ਸਾਰੀ ਲੈ ਦਿਆਂਗੇ।
ਹਾਂ, ਇਹਦੇ ਜਿਹੜਾ ਟੀਕਾ ਭਰਿਆ ਜੀ ਆਪਾਂ ਉਹਦੀ ਸਾਰੀ ਡਿਟੇਲ ਲੈ ਕੇ ਦੇ ਦਾਂਗੇ।
ਠੀਕ ਹੈ ਜੀ। ਤੇ ਚੰਗੀ ਮਾਂ ਦੀ ਹੈ ਇਹ।
ਹਾਂਜੀ। ਚੰਗੀ ਮਾਂ ਦੀ ਹੈ ਜੀ, ਮਾਂ ਇਹਦੇ ਆਪਣੀ ਜਿਹੜੀ ਹੈਗੀ ਉਹ ਕੋਲੇ ਹੈ।
ਠੀਕ ਹੈ ਜੀ।
ਤੇ ਅਠਾਰਾਂ ਲੀਟਰ ਆਪਾਂ ਉਹਦਾ ਦੁੱਧ ਜਾਣੀ ਚੋਇਆ ਏ।
ਠੀਕ ਹੈ ਜੀ।
ਤੇ ਬਹੁਤ ਵਧੀਆ ਜਾਣੀ ਕਿ ਠੰਡਾ ਰਵਾ ਆਪਣਾ ਘਰ ਦਾ ਏ, ਪਹਿਲਾਂ ਤੋਂ ਤੁਰਿਆ ਆਉਂਦਾ ਇਹ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਬਾਈ ਜੀ ਹੁਣ ਇਹਦਾ ਰੇਟ
ਰੇਟ ਬਾਈ ਜੀ ਇਹਦਾ ਫੋਨ ਤੇ ਰੱਖ।
ਫੋਨ ਤੇ ਰੱਖਣਾ।
ਹਾਂਜੀ।
ਕਿਸਾਨ ਵੀਰੋ, ਜਿਹੜਾ ਰੇਟ ਆ ਵੀਰ ਨੇ ਇਹਦਾ ਫੋਨ ਤੇ ਰੱਖਿਆ। ਬੜੀ ਸੋਹਣੀ ਝੋਟੀ ਹੈ ਕਿਸਾਨ ਵੀਰੋ, ਲੇਵੇ ਤੇ ਨਾੜਾਂ ਵੇਖੋ, ਅਗਾੜੀ ਪਿਛਾੜੀ ਲੇਵੇ ਦੀ ਆਪਾਂ ਤੁਹਾਨੂੰ ਸਾਰੀ ਬਣਤਰ ਇਹਦੀ ਵਿਖਾਤੀ ਹੈ। ਸੂਆ ਪਹਿਲਾ ਸੂਗੀ ਤੇ ਬਾਈ ਕਹਿੰਦਾ ਵੀ ਸੋਹਣੇ ਡੰਗ ਝੋਟੀ ਦੀ ਹੈ ਮਾਂ ਇਹਦੀ, ਅਠਾਰਾਂ ਸਤਾਰਾਂ ਕਿਲੋ ਦੁੱਧ ਦੇਣੇ ਇਹਦੀ ਮਾਂ ਨੇ ਦਿੱਤਾ ਤੇ ਫੇਸ ਕੁਆਲਿਟੀ ਬੜੀ ਪਿਆਰੀ ਹੈ। ਬਾਕੀ ਤੁਸੀਂ ਜਦੋਂ ਇੱਥੇ ਆਓਗੇ ਤੁਹਾਡੇ ਪਸੰਦ ਆਊਗੀ। ਤੇ ਵੀਰ ਦਾ ਜਿਹੜਾ ਕੰਟੈਕਟ ਨੰਬਰ ਹੈ ਕਿਸਾਨ ਵੀਰੋ, ਉਹ ਆਪਾਂ ਸਕਰੀਨ ਤੇ ਲਾ ਦੇਣਾ, ਤੁਸੀਂ ਬਾਈ ਨਾਲ ਸਿੱਧਾ ਕੰਟੈਕਟ ਕਰਕੇ ਸੋਹਣੀ ਇੱਕ ਝੋਟੀ ਪਿੰਡ ਸੁੱਖਣ ਵਾਲੇ ਤੋਂ ਖਰੀਦ ਸਕਦੇ ਹੋ। ਧੰਨਵਾਦ ਕਿਸਾਨ ਵੀਰੋ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ।